ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਆ ਕਿ ਜੇਕਰ ਤੁਹਾਨੂੰ ਬਹੁਤ ਹੀ ਕੋਈ ਜ਼ਰੂਰੀ ਕੰਮ ਆ ਤਾਂ ਹੀ ਉਹ ਘਰ ਤੋਂ ਬਾਹਰ ਨਿਕਲੋ, ਨਹੀਂ ਆਪਣੇ ਘਰਾਂ ਦੇ ਅੰਦਰ ਹੀ ਰਹੋ। ਬਾਲਕਨੀਆਂ ਦੇ ਵਿੱਚ ਨਾ ਖੜੋ, ਸ਼ੀਸ਼ਿਆਂ ਦੇ ਕੋਲ ਨਾ ਖੜੋ, ਖੁੱਲੇ ਅਸਮਾਨ ਦੇ ਥੱਲੇ ਨਾ ਜਾਓ, ਕਿਉਂਕਿ ਹਵਾਈ ਹਮਲੇ ਹੋ ਰਹੇ ਨੇ। ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਵੀ ਖਤਰੇ ਦਾ ਘੁੱਗੂ ਵੱਜ ਚੁੱਕਿਆ, ਤਾਂ ਪਟਿਆਲਾ ਦੇ ਵਿੱਚ ਵੀ ਹੁਣ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਤੇ ਨਾਲ ਨੰਬਰ ਵੀ ਜਾਰੀ ਕਰ ਦਿੱਤੇ ਗਏ ਨੇ। ਜੇਕਰ ਤੁਹਾਨੂੰ ਕੋਈ ਵੀ ਕਿਸੇ ਤਰੀਕੇ ਦੀ ਐਮਰਜੈਂਸੀ ਆ ਤਾਂ ਉਸ ਦੇ ਲਈ ਤੁਸੀਂ ਡਿਪਟੀ ਕਮਿਸ਼ਨਰ ਦਫ਼ਤਰ ਦਾ ਨੰਬਰ ਨੋਟ ਕਰ ਲਓ, 0175 2350 550। ਤਾਂ ਇੱਕ ਵਾਰ ਫਿਰ ਤੋਂ ਰਿਪੀਟ ਕਰ ਦਿੰਦੇ ਆ, 0175 2350 550, ਡਿਪਟੀ ਕਮਿਸ਼ਨਰ ਦਫ਼ਤਰ ਪਟਿਆਲਾ ਦਾ ਇਹ ਨੰਬਰ ਜਾਰੀ ਕੀਤਾ। ਤਾਂ ਜ਼ਿਲ੍ਹੇ ਦੇ ਸਾਰੇ ਵਿੱਦਿਅਕ ਅਦਾਰੇ ਤਾਂ ਪਹਿਲਾਂ ਹੀ ਬੰਦ ਕਰ ਦਿੱਤੇ ਨੇ, ਤਾਂ ਹੁਣ ਲੋਕਾਂ ਨੂੰ ਵੀ ਘਰਾਂ ਦੇ ਅੰਦਰ ਰਹਿਣ ਦੀ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਸਲਾਹ ਦਿੱਤੀ ਹੈ। ਤਾਂ ਸੇਫ ਰਹੋ, ਸੁਰੱਖਿਅਤ ਰਹੋ, ਆਪਣੀ ਜਾਨ ਬਚਾਓ ਤੇ ਦੂਜਿਆਂ ਦੀ ਜਾਨ ਖਤਰੇ ਦੇ ਵਿੱਚ ਨਾ ਪਾਓ। ਤਾਂ ਬਾਹਰ ਜੇਕਰ ਤੁਸੀਂ ਜਾਓਗੇ, ਤੁਹਾਡੇ ਨਾਲ ਦੂਜਿਆਂ ਦੀ ਜਾਨ ਵੀ ਖਤਰੇ ਦੇ ਵਿੱਚ ਪੈ ਸਕਦੀ ਆ। ਤਾਂ ਪਟਿਆਲਾ ਪ੍ਰਸ਼ਾਸਨ ਵੱਲੋਂ ਸਾਇਰਨ ਵਜਾ ਕੇ ਹਾਈ ਅਲਰਟ ਕੀਤਾ ਗਿਆ। ਤਾਂ ਸਾਇਰਨ ਵਜਾ ਦਿੱਤਾ ਗਿਆ ਪਟਿਆਲਾ ਦੇ ਵੱਲੋਂ ਵੀ, ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਹੁਣ ਇਹ ਅਲਰਟ
ਕੀਤੀ ਜਾ ਰਹੀ ਹੈ ਵੀ ਜਿੰਨੇ ਗਵਰਨਮੈਂਟ EMPLOYEES ਨੇ, ਸਾਡੀ ਪੁਲਿਸ ਹੈ, ਡਾਕਟਰਸ ਨੇ, ਬਾਕੀ ਸਿਵਲ ਐਡਮਿਨਿਸਟ੍ਰੇਸ਼ਨ ਹੈ, ਕਿ ਉਹਨਾਂ ਦਾ ਕੀ SOP ਹੋਏਗੀ, ਕਿਸ ਤਰ੍ਹਾਂ ਉਹਨਾਂ ਨੇ ਉਹਨੂੰ ਫੋਲੋ ਕਰਨਾ, ਕਿਵੇਂ ਜਾ ਕੇ ਸਟਾਰਟਿੰਗ 'ਚ ਲੋਕਾਂ ਨੂੰ ਉੱਥੋਂ ਇਵੈਕੂਏਟ ਕਰਨਾ ਹੈ, ਕਿਵੇਂ ਉਹਨਾਂ ਨੂੰ ਫਸਟ ਏਡ ਦੇਣੀ ਹੈ, ਕਿਹੜੇ ਹਸਪੀਟਲ ਲੈ ਕੇ ਜਾਣਾ ਹੈ, ਹੋਰ ਬਾਕੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਤਾਂ ਉਸ ਚੀਜ਼ ਦੀ ਸਾਰੀ ਪ੍ਰੋਪਰ ਇਹਨਾਂ ਨੂੰ ਇੱਕ ਮੌਕ ਡਰਿਲ ਕਰਾ ਕੇ ਟ੍ਰੇਨ ਕੀਤਾ ਜਾ ਰਿਹਾ, ਤਾਂ ਜੋ ਉਹਨਾਂ ਨੂੰ ਪ੍ਰੋਪਰ SOP ਤੇ ਔਰ ਕੀ ਕੀ ਕਰਨਾ ਹੈ। ਕੱਲ੍ਹ ਨੂੰ ਰੱਬ ਨਾ ਕਰੇ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਹੋ ਜੇ ਔਰ ਸਮਝ ਨਾ ਆਏ ਵੀ ਕੀ ਕਰਨਾ ਹੈ, ਉਸ ਲਈ ਸਾਰਿਆਂ ਨੂੰ ਤਿਆਰ ਕੀਤਾ ਜਾ ਰਿਹਾ ਪ੍ਰੋਪਰ। ਇੱਥੇ ਜਿਹੜਾ ਸਾਇਰਨ ਪਹਿਲਾਂ ਉਹ ਵੱਜਿਆ ਜੀ, ਉਦੋਂ ਬਾਅਦ ਫਿਰ ਸਾਰੀ ਚੀਜ਼ ਨੂੰ ਇਵੈਕੂਏਟ ਕੀਤਾ ਗਿਆ, ਫਸਟ ਏਡ ਟੀਮਸ ਆਈਆਂ ਔਰ ਹੁਣ ਇਸੇ ਤਰ੍ਹਾਂ ਹੀ ਅਲੱਗ-ਅਲੱਗ ਥਾਂ ਤੇ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾਊਗਾ। ਔਰ ਜੋ ਇੱਕ ਮਸ਼ੀਨਰੀ ਨੇ ਕੰਮ ਕਰਨਾ ਹੁੰਦਾ ਇੱਕ ਯੂਨਿਟ ਬਣ ਕੇ, ਔਰ ਉਹ ਉਸ ਤਰ੍ਹਾਂ ਕਰਨ ਤਾਂ ਜੋ ਜਿਹੜਾ ਰਿਸਪੌਂਸ ਟਾਈਮ ਹੈ ਉਹ ਬਹੁਤ ਘੱਟ ਸਕੇ, ਕਿਸੇ ਦੀ ਜਾਨ ਮਾਲ ਜਿਹੜੀ ਹੈ ਸਿਰਫ ਰਿਸਪੌਂਸ ਟਾਈਮ ਕਰਕੇ ਤੇ ਜਾਂ ਪ੍ਰੋਪਰ ਟ੍ਰੇਨਿੰਗ ਨਾ ਹੋਣ ਕਰਕੇ ਨਾ ਜਾ ਪਾਏ।
ਸਰ, ਬਲੈਕ ਆਊਟ ਕੀਤਾ ਜਾਂਦਾ ਹੈਗਾ, ਉਹਦੇ 'ਚ ਕੀ ਕੀ ਗਾਈਡਲਾਈਨਸ ਨੇ ਬਲੈਕ ਆਊਟ ਦੀਆਂ? ਕਿਉਂਕਿ
ਸਰ, ਬਲੈਕ ਆਊਟ ਦੀ ਬੜੀ ਸਿੰਪਲ ਗਾਈਡਲਾਈਨਸ ਹੈ। Black out means black out. ਜਿੰਨੀਆਂ ਵੀ ਬਾਹਰ ਸੋਲਰ ਲਾਈਟਸ ਚੱਲਦੀਆਂ ਨੇ, ਕੈਮਰਾਜ਼ ਦੇ ਲਾਈਟਸ ਚੱਲਦੀਆਂ ਨੇ ਜਾਂ ਹੋਰ ਕੋਈ ਬਾਹਰ ਲਾਈਟ ਚੱਲਦੀ ਹੈ ਜਿਹੜੀ ਨਾਲ ਦੀ ਨਾਲ ਇਨਵਰਟਰ ਨਾਲ ਜੁੜੀ ਹੈ, ਮੇਰੀ ਸਾਰਿਆਂ ਨੂੰ ਅਪੀਲ ਹੈ ਉਹਨੂੰ ਪ੍ਰੋਪਰ ਬਲੈਕ ਟੇਪ ਨਾਲ ਕਵਰ ਕੀਤਾ ਜਾਵੇ ਤਾਂ ਜੋ ਕਿਸੇ ਤਰ੍ਹਾਂ ਦੀ ਬਲੈਕ ਆਊਟ ਮੀਨਸ ਕਿ ਬਲੈਕ ਆਊਟ ਜਿਹਦੇ ਨਾਲ ਜੇ ਕੋਈ ਏਅਰ ਸਪੇਸ ਤੇ ਬੰਦਾ ਘੁੰਮ ਰਿਹਾ ਤਾਂ ਉਹ ਉੱਥੇ ਹੀ ਕਰੇਗਾ ਨਾ, ਜਦੋਂ ਉਹਨੂੰ ਥੱਲੇ ਕੋਈ ਲਾਈਟ ਦਿਸੇਗੀ ਉਹਨੂੰ ਐਂ ਲੱਗੇਗਾ ਇੱਥੇ ਆਬਾਦੀ ਹੈ। ਤਾਂ ਸਾਰਿਆਂ ਨੂੰ ਅਪੀਲ ਹੈ ਵੀ ਜਦੋਂ ਵੀ ਬਲੈਕ ਆਊਟ ਹੁੰਦਾ ਉਸ ਚੀਜ਼ ਨੂੰ ਸਟ੍ਰਿਕਟਲੀ ਫੋਲੋ ਕਰਨ। ਇਹ ਇੱਕ ਬਹੁਤ ਸੈਂਸਿਟਿਵ ਟਾਈਮ ਹੈ, ਸਾਰਿਆਂ ਨੂੰ ਬਹੁਤ ਸੰਜੀਦਾ ਸੈਂਸਿਟੀਵਿਟੀ ਨਾਲ ਔਰ ਇੱਕ ਦੂਜੇ ਦੀ, ਮੈਂ ਜੇ ਕੋਈ ਗਲਤੀ ਕਰਾਂਗਾ ਤਾਂ ਮੈਂ ਆਪਦੀ ਗਲਤੀ ਨਾਲ ਦੂਜਿਆਂ ਦੀ ਜਾਨ ਵੀ ਖਤਰੇ 'ਚ ਪਾ ਦਾਂਗਾ।
ਸਰ, ਬਲੈਕ ਆਊਟ ਦੌਰਾਨ ਜਿਹੜੀਆਂ ਗੱਡੀਆਂ ਵੀ ਚੱਲਦੀਆਂ ਹੋਈਆਂ ਨਜ਼ਰ ਆਉਂਦੀਆਂ, ਕਿ ਲੱਗਦਾ ਕਿ ਉਹ ਗੱਡੀਆਂ ਵੀ ਉਸੇ ਟਾਈਮ ਉੱਥੇ ਰੁਕ ਜਾਣੀਆਂ ਚਾਹੀਦੀਆਂ?
ਸਰ, ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ, ਮੈਨੂੰ ਲੱਗਦਾ ਗੱਡੀ ਵਾਲਿਆਂ ਨੂੰ ਨਾਲ ਦੀ ਨਾਲ ਆਪਣੀ ਗੱਡੀਆਂ ਦੀ ਲਾਈਟ ਸਵਿਚ ਆਫ ਕਰ ਦੇਣੀ ਚਾਹੀਦੀ ਹੈ, ਜੋ ਕਿ ਬਹੁਤ ਇੱਕ ਇੰਪੋਰਟੈਂਟ ਚੀਜ਼ ਹੈ। ਔਰ ਜਿੱਦਾਂ ਦਾ ਮਾਹੌਲ ਚੱਲਦਾ ਤੇ ਆਪਾਂ ਸਾਰਿਆਂ ਨੂੰ ਪਤਾ ਕਿ ਇਹੋ ਜਿਹੀ ਵੀ ਕੋਈ ਐਮਰਜੈਂਸੀ ਨਹੀਂ ਹੁੰਦੀ ਜਿਵੇਂ ਕਿਸੇ ਨੂੰ ਕੋਈ ਹੈਲਥ ਇਸ਼ੂਜ਼ ਨੇ, ਹੋਰ ਹੈ ਜਿਹੜਾ ਅਵੋਇਡ ਨਹੀਂ ਕੀਤਾ ਜਾ ਸਕਦਾ, ਬਟ ਉਹਨੂੰ ਛੱਡ ਕੇ ਜਿਹੜੀ ਬਿਨਾਂ ਗੱਲ ਦੀ ਮੂਵਮੈਂਟ ਹੈ, ਉਸ ਦਾ ਧਿਆਨ ਰੱਖਣਾ ਚਾਹੀਦਾ। ਆਪਦੀ ਔਰ ਬਾਕੀਆਂ ਦੀ ਜਾਨ ਦੇ ਮੱਦੇਨਜ਼ਰ ਰੱਖਦੇ ਹੋਏ ਇਹ ਨਿੱਕੇ ਨਿੱਕੇ ਪ੍ਰੀਕਾਸ਼ਨਸ ਨਾਲ ਬਹੁਤ ਜ਼ਿਆਦਾ ਸੇਫਟੀ ਮੈਜਰਸ ਰਹਿਣਗੇ।
ਸਰ, ਯੂਨੀਵਰਸਿਟੀ ਦੇ ਵਿੱਚ ਵੀ ਜਿਹੜੀਆਂ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ, ਲੱਗਦਾ ਹੈਗਾ ਕਿ ਸਟੂਡੈਂਟਸ ਨੂੰ ਵੀ ਅਵੇਅਰ ਕਰਨ ਦੀ ਜ਼ਰੂਰਤ ਹੈ?
ਸਰ, ਦੇਖੋ, ਬੱਚੇ ਨੇ ਜਿੱਥੇ ਸਕੂਲਸ 'ਚ ਪੜ੍ਹਦੇ ਨੇ, ਕਾਲਜਸ 'ਚ ਪੜ੍ਹਦੇ ਨੇ, ਹੋਰ ਆ ਭਵਿੱਖ ਹੈ ਇਸ ਭਾਰਤ ਦੇਸ਼ ਦਾ ਜਿਹੜਾ ਸਾਰਾ ਹੀ, ਇੱਕ ਥਾਂ ਬੱਚੇ ਇਕੱਠੇ ਹੋਏ, ਇਸ ਕਰਕੇ ਫੋਰ the safety measures ਕੀਤਾ ਗਿਆ।
ਹੋਸਟਲ।
ਜੇ ਕੋਈ ਵੀ ਇੱਦਾਂ ਦੀ ਚੀਜ਼ ਹੁੰਦੀ ਹੈ ਜਿੱਥੇ ਬੱਚੇ ਪੜ੍ਹਦੇ ਹੋਣ, ਆਪਾਂ ਨੂੰ ਪਤਾ ਉਹਦੇ ਨਾਲ ਆਪਣੀ ਸੁਸਾਇਟੀ 'ਚ। ਹੁਣ ਪਿੱਛੇ ਸਮਾਣੇ ਹੋਇਆ, ਮੈਂ ਉੱਥੇ ਗਿਆ, ਮੌਕਾ ਦੇਖਿਆ ਸਾਰਾ। ਮੈਂ ਅੱਜ ਤੱਕ ਨਹੀਂ ਆਪਣੇ ਆਪ ਨੂੰ ਸੈਟਲ ਕਰ ਪਾਇਆ ਇੱਦਾਂ ਦਾ ਮੌਕਾ ਦੇਖ ਕੇ ਅਤੇ ਪੇਰੈਂਟਸ ਨੂੰ ਦੇਖ ਕੇ ਔਰ ਉਹਨਾਂ ਦੇ ਪੇਰੈਂਟਸ ਦਾ ਵਰਲਾਪ ਦੇਖ ਕੇ। ਇਸ ਕਰਕੇ ਜੋ ਇਹ ਡਿਸੀਜਨ ਲਿਆ ਗਿਆ, ਬਿਲਕੁਲ ਠੀਕ ਹੈ। ਇਸੇ ਤਰ੍ਹਾਂ ਸਕੂਲਸ ਔਰ ਕਾਲਜਸ ਨੂੰ ਕੁਛ ਦਿਨ ਦੇਖ ਲੈਣਾ ਚਾਹੀਦਾ ਜਿੰਨੀ ਦੇਰ ਤਣਾਅ ਹੈ ਔਰ।
ਸਰ, ਕਿਸ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਹੋਈ ਹੈ, ਕਿਉਂਕਿ ਚੰਡੀਗੜ੍ਹ ਤੋਂ ਬਾਅਦ, ਮੋਹਾਲੀ ਤੋਂ ਬਾਅਦ ਪਟਿਆਲਾ ਵੀ ਹਾਈਲਾਈਟ?
ਸਰ, ਜਿਸ ਤਰ੍ਹਾਂ ਹੀ ਪ੍ਰਸ਼ਾਸਨ ਵੱਲੋਂ ਹੁਕਮ ਹੋਏ ਸਨ ਸਾਨੂੰ ਸਵੇਰੇ, ਤਾਂ ਅਸੀਂ ਤੁਰੰਤ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਆਪਣੇ ਸਾਡੇ ਜਿਹੜਾ ਫਾਇਰ ਸਟੇਸ਼ਨ 'ਚ ਸਾਇਰਨ ਸਥਾਪਿਤ ਕੀਤਾ ਹੋਇਆ, ਤਾਂ ਤੁਰੰਤ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਅਸੀਂ ਸਾਇਰਨ ਵਜਾ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਜੋ ਗਾਈਡਲਾਈਨਸ ਹੋਈਆਂ ਸਾਨੂੰ, ਸਾਡੇ ਫਾਇਰ ਟੈਂਡਰਸ ਜਿਹੜੇ ਸ਼ਹਿਰ ਦੇ ਵੱਖ ਵੱਖ ਸਥਾਨਾਂ 'ਤੇ ਅਸੀਂ ਤੈਨਾਤ ਕਰ ਦਿੱਤੇ ਹੈ, ਜਿਵੇਂ ਕਿ ਰੇਲਵੇ ਸਟੇਸ਼ਨ, ਤਿਆਗੀ ਮੰਦਰ ਅਤੇ ਫੋਕਲ ਪੁਆਇੰਟ, ਜਿੱਥੋਂ ਵੀ ਜਿਸ ਤਰ੍ਹਾਂ ਵੀ ਜਲਦੀ ਉਹ ਹੁੰਦੀ ਹੈ ਤਾਂ ਉੱਥੋਂ ਮੂਵਮੈਂਟ ਜਲਦੀ ਹੋ ਸਕੇ। ਅਤੇ ਬਾਕੀ ਸਾਡੀਆਂ ਟੀਮਾਂ ਪ੍ਰੋਪਰ ਤਿਆਰ ਨੇ। ਜਿਸ ਤਰ੍ਹਾਂ ਪ੍ਰਸ਼ਾਸਨ ਦਾ ਹੁਕਮ ਸੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦਾ ਹੁਕਮ ਸੀ, ਸਾਰੇ ਕਰਮਚਾਰੀਆਂ ਦੀ ਰੈਸਟਾਂ ਛੁੱਟੀਆਂ ਸੀ ਤੁਰੰਤ ਬੰਦ ਕਰ ਦਿੱਤੀਆਂ ਅਤੇ ਜਿਹੜੇ ਛੁੱਟੀਆਂ 'ਤੇ ਗਏ ਸਨ ਬੰਦੇ, ਉਹਨਾਂ ਨੂੰ ਅਸੀਂ ਵਾਪਸ ਬੁਲਾ ਲਿਆ।
ਸਰ, ਲੱਗਦਾ ਹੈ ਹਾਈਲਾਈਟ ਦਾ ਜਿਹੜਾ ਸਮਾਨ ਹੈ?
ਸਰ, ਦੇਖੋ, ਪ੍ਰਸ਼ਾਸਨ ਤੁਹਾਨੂੰ ਇਸ ਸੰਬੰਧੀ ਜਿਹੜਾ ਉਹੀ ਗੱਲ ਹੈ, ਤੁਸੀਂ ਮੀਡੀਆ ਪੱਤਰਕਾਰ ਹੋ, ਤੁਹਾਨੂੰ ਜ਼ਿਆਦਾ ਪਤਾ ਜੋ ਸਾਨੂੰ ਪ੍ਰਸ਼ਾਸਨ ਵੱਲੋਂ ਗਾਈਡਲਾਈਨਸ ਹੁੰਦੀਆਂ। ਦੇਖੋ, ਨਿਊਜ਼ ਅਸੀਂ ਵੀ ਸੁਣ ਰਹੇ ਹਾਂ, ਨਿਊਜ਼ ਤੋਂ ਹੀ ਪਤਾ ਲੱਗਦਾ ਵੀ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ। ਤਾਂ ਮੈਂ ਇਸ 'ਚ ਥੋੜ੍ਹੇ ਜਿਹਾ ਪਟਿਆਲਾ ਵਾਸੀਆਂ ਨੂੰ ਖਾਸ ਤੌਰ 'ਤੇ ਰਿਕੁਐਸਟ ਕਰਨਾ ਚਾਹੂੰਗਾ ਵੀ ਇਹ ਜਿਹੜੇ ਹਾਲਾਤ ਚੱਲ ਰਹੇ ਇਸ 'ਚ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਸਾਥ ਦਿਓ। ਜਿਵੇਂ ਰਾਤ ਵੀ ਅਸੀਂ ਦੇਖਿਆ ਗਿਆ ਵੀ ਬਲੈਕ ਆਊਟ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਪਰੰਤੂ ਕੁਝ ਦੁਕਾਨਾਂ ਉਸ 'ਤੇ ਲਾਈਟਾਂ ਚੱਲ ਰਹੀਆਂ ਸੀ। ਤਾਂ ਪਲੀਜ਼ ਪ੍ਰਸ਼ਾਸਨ ਦਾ ਸਾਥ ਦਿਓ। ਪ੍ਰਸ਼ਾਸਨ ਤੁਹਾਡੇ ਭਲੇ ਵਾਸਤੇ ਹੀ ਕਰਦਾ ਹੈ ਜੋ ਕਰਦਾ ਹੈ।
ਸਰ, ਲੱਗਦਾ ਹੈ ਕਿ ਲੋਕਾਂ ਨੂੰ ਇਨਵਰਟਰ ਔਰ ਜਿਹੜੇ ਸੀਸੀਟੀਵੀ ਦੀਆਂ ਜਿਹੜੀਆਂ ਲਾਈਟਾਂ ਚੱਲਦੀਆਂ, ਕੱਲ੍ਹ ਵੀ ਦੇਖੀਆਂ ਨੇ, ਉਹਨਾਂ ਨੂੰ ਬੰਦ ਕਰਨਾ ਚਾਹੀਦਾ?
ਸਰ, ਬਿਲਕੁਲ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਲੋਕਾਂ ਦੀਆਂ CCTV ਲਾਈਟਾਂ ਦੀਆਂ ਲਾਈਟਾਂ ਜਾਂ ਜਿਹੜੀਆਂ ਦੂਜੀਆਂ ਲਾਈਟਾਂ ਤਾਂ ਚੱਲ ਹੀ ਰਹੀਆਂ ਸੀ, ਲੋਕਾਂ ਦੇ ਘਰਾਂ ਦੀਆਂ ਲਾਈਟਾਂ ਵੀ ਬਹੁਤ ਜ਼ਿਆਦਾ ਚੱਲ ਰਹੀਆਂ ਸੀ। ਤਾਂ ਮੈਂ ਰਿਕੁਐਸਟ ਕਰੂੰਗਾ ਐਜ਼ ਏ ਫਾਇਰ ਆਫਿਸਰ ਪ੍ਰਸ਼ਾਸਨ ਵੱਲੋਂ ਵੀ ਕਿਰਪਾ ਕਰਕੇ ਜੇ ਪ੍ਰਸ਼ਾਸਨ ਹੁਕਮ ਦਿੰਦਾ ਬਲੈਕ ਆਊਟ।